ਸਤਿ ਸ੍ਰੀ ਅਕਾਲ ਦੋਸਤੋ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ Bikram Singh Majithia, ਜੋ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਨਾਭਾ ਜੇਲ੍ਹ ਦੇ ਵਿੱਚ ਬੰਦ ਹੈ, 25 ਜੂਨ ਨੂੰ ਉਹਨਾਂ ਦੀ ਗ੍ਰਿਫਤਾਰੀ ਹੋਈ ਸੀ, ਜਿਸ ਨੂੰ ਲੈ ਕੇ ਉਸ ਤੋਂ ਬਾਅਦ ਅਦਾਲਤ ਦੇ ਵਿੱਚ ਕਾਰਵਾਈ ਚੱਲੀ। ਉਹਨਾਂ ਦੇ ਖਿਲਾਫ ਅਦਾਲਤ ਦੇ ਵਿੱਚ ਵਿਜੀਲੈਂਸ ਬਿਊਰੋ ਵੱਲੋਂ 40,000 ਪੰਨਿਆਂ ਦੀ ਜਿਹੜੀ ਚਾਰਜ ਸ਼ੀਟ ਸੀ ਉਹ ਦਾਖਲ ਕੀਤੀ ਗਈ, ਜਿਸ ਦੇ ਵਿੱਚ ਕਾਫੀ ਅਹਿਮ ਜਿਹੜੇ ਦੋਸ਼ ਸੀ ਉਹ ਲਗਾਏ ਗਏ ਸਨ ਉਹਨਾਂ ਦੇ ਖਿਲਾਫ ਕਿ ਉਹਨਾਂ ਨੇ ਸੋਰਸ ਤੋਂ ਜਿਹੜੀ ਜ਼ਿਆਦਾ ਆਮਦਨ ਹੈ, ਉਹਨਾਂ ਜਾਇਦਾਦ ਹੈ ਉਹਨਾਂ ਦੇ ਕੋਲ, ਉਹਦੇ ਬਾਰੇ ਵੇਰਵੇ ਇਸ ਚਾਰਜ ਸ਼ੀਟ ਵਿੱਚ ਦਿੱਤੇ ਗਏ ਹੈ। ਵਿੱਤੀ ਲੈਣ ਦੇਣ ਕਿੱਥੇ ਕਿੱਥੇ ਹੋਇਆ ਹੈ, ਉਹਦੇ ਵੇਰਵੇ ਦਿੱਤੇ ਗਏ ਹੈ। ਜਿਹੜੀਆਂ ਕੰਪਨੀਆਂ ਖੜੀਆਂ ਕਰਕੇ ਉਹਨਾਂ ਦੇ ਥਰੂ ਜਿਹੜਾ ਲੈਣ ਦੇਣ ਕੀਤਾ ਗਿਆ ਹੈ, ਉਹਦੇ ਵੇਰਵੇ ਵੀ ਇਹਦੇ ਵਿੱਚ ਹੈ, ਜਿਹਦੇ ਵਿੱਚ ਇੱਕ ਜਿਹੜਾ ਮੀਡੀਆ 'ਚ ਨਾਮ ਆਇਆ ਸੀ ਬੇਲਾ ਕਾਸਾ ਕੰਸਲਟੈਂਸੀ ਕੰਪਨੀ, ਇਸ ਨੇ ਬਹੁਤ ਵੱਡਾ ਜਿਹੜਾ ਇੱਕ ਠੇਕਾ ਸੀ, ਜਾਪਾਨ ਦੀ ਕਾਰਾਂ ਬਣਾਉਣ ਦੀ ਇੱਕ ਕੰਪਨੀ ਹੈ ਮਿਤਸੁਬਾਸ਼ੀ, ਉਹਦਾ ਦਿੱਲੀ ਦੇ ਵਿੱਚ ਜਿਹੜੀ ਬਿਲਡਿੰਗ ਉਹਨਾਂ ਨੇ ਕਿਰਾਏ ਤੇ ਲਈ ਸੀ, ਉਹਦੀ ਮੇਨਟੇਨੈਂਸ ਦਾ ਜਿਹੜਾ ਕੰਮ ਸੀ ਉਹ ਸਾਰਾ ਇਸ ਕੰਪਨੀ ਨੂੰ ਦਿੱਤਾ ਗਿਆ ਸੀ। ਜੋ ਬਾਅਦ ਦੇ ਵਿੱਚ ਕੰਪਨੀ ਦਾ ਜਿਹੜਾ ਦਫ਼ਤਰ ਦਿਖਾਇਆ ਗਿਆ ਸੀ, ਉਹ ਜਦੋਂ ਵਿਜੀਲੈਂਸ ਨੇ ਉਸ ਦਫ਼ਤਰ ਦੇ ਉੱਪਰ ਛਾਪਾ ਮਾਰਿਆ ਤਾਂ ਉੱਥੇ ਦਫ਼ਤਰ ਵਿਜੀਲੈਂਸ ਨੂੰ ਜਿਹੜਾ ਨਹੀਂ ਮਿਲਿਆ ਸੀ। ਉਸ ਤੋਂ ਬਾਅਦ ਇਸ ਕੰਪਨੀ ਦੇ ਉੱਪਰ ਵੀ ਜਿਹੜੀ ਕਿ ਫਰਜ਼ੀ ਸ਼ੋਅ ਕੀਤੀ ਗਈ ਸੀ, ਉਹਦੇ ਬਾਰੇ ਵੀ ਜਿਹੜੇ ਸਾਰੇ ਵੇਰਵੇ ਨੇ ਇਸ ਚਾਰਜ ਸ਼ੀਟ ਦੇ ਵਿੱਚ ਦੇ ਦਿੱਤੇ ਗਏ ਸਨ। ਇੱਕ ਜਿਹੜੇ ਇਹਦੇ ਪਿਛਲੇ ਦਿਨੀ ਦੋਸਤ ਵੀ ਅਰੈਸਟ ਕੀਤੇ ਗਏ ਸਨ, ਉਹਨਾਂ ਦੇ ਥਰੂ ਵੀ ਜਿਹੜਾ ਲੈਣ ਦੇਣ ਕੀਤਾ ਗਿਆ ਸੀ, ਜਿਨ੍ਹਾਂ 'ਚ ਗੁਲਾਟੀ ਦਾ ਨਾਮ ਆਇਆ ਸੀ, ਉਹਦੇ ਵੇਰਵੇ ਵੀ ਇਸ ਦਸਤਾਵੇਜ਼ਾਂ ਦੇ ਵਿੱਚ ਦਿੱਤੇ ਗਏ ਸਨ। ਇਸੇ ਤਰੀਕੇ ਦੇ ਨਾਲ ਪਹਿਲਾਂ ਇਹਨਾਂ ਦੇ ਜਿਹੜੇ ਸਾਲਾ ਗਜਪਤ ਸਿੰਘ ਗਰੇਵਾਲ ਸਨ, ਉਹਨਾਂ ਨੂੰ ਪੁੱਛਗਿੱਛ ਦੇ ਲਈ ਬੁਲਾਇਆ ਗਿਆ ਸੀ, ਪਰ ਬਾਅਦ ਦੇ ਵਿੱਚ ਉਹਨਾਂ ਨੂੰ ਵੀ ਇਸੇ ਕੇਸ ਦੇ ਵਿੱਚ ਦੋਸ਼ੀ ਜਿਹੜਾ ਸੀ ਉਹ ਨਾਮਜ਼ਦ ਕਰ ਦਿੱਤਾ ਗਿਆ ਸੀ, ਕਿਉਂਕਿ ਜਾਂਚ ਦੇ ਦੌਰਾਨ ਉਹਨਾਂ ਦੀ ਵੀ ਬਹੁਤ ਸਾਰੇ ਤੱਥਾਂ ਦੇ ਨਾਲ ਜਿਹੜੀ ਸ਼ਮੂਲੀਅਤ ਹੈ ਉਹ ਪਾਈ ਗਈ ਸੀ, ਜਿਸ ਨੂੰ ਦੇਖਦਿਆਂ ਹੋਇਆਂ ਉਹਨਾਂ ਦੇ ਲਈ ਜਿਹੜਾ ਉਹਨਾਂ ਨੂੰ ਕਾਨੂੰਨੀ ਨੋਟਿਸ ਵੀ ਅਦਾਲਤ ਵੱਲੋਂ ਜਾਰੀ ਕਰ ਦਿੱਤਾ ਗਿਆ ਸੀ। ਦੋਸ਼ ਕਾਫੀ ਅਹਿਮ ਲੱਗੇ ਸਨ ਇਹਦੇ ਵਿੱਚ, ਜਿਸ ਨੂੰ ਲੈ ਕੇ ਸੁਣਵਾਈ ਬਹੁਤ ਲੰਬੀ ਚੱਲੀ। ਹਾਲਾਂਕਿ Bikram Singh Majithia ਨੇ ਬਹੁਤ ਵਾਰੀ ਜਿਹੜੀ ਹੈ ਜ਼ਮਾਨਤ ਦੀ ਪਟੀਸ਼ਨ ਜਿਹੜੀ ਹੈ ਉਹ ਦਾਇਰ ਕੀਤੀ, ਪਰ ਅਦਾਲਤ ਵੱਲੋਂ ਉਹਨਾਂ ਨੂੰ ਰਾਹਤ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਉਸ ਤੋਂ ਬਾਅਦ ਉਹਨਾਂ ਨੇ ਸੁਪਰੀਮ ਕੋਰਟ ਦਾ ਵੀ ਰੁਖ ਕੀਤਾ, ਕਿਉਂਕਿ ਜਿਹੜਾ ਇਹ ਵਾਲਾ ਕੇਸ ਚੱਲ ਰਿਹਾ ਇਹ ਮੋਹਾਲੀ ਦੀ ਇੱਕ ਵਿਸ਼ੇਸ਼ ਅਦਾਲਤ ਵਿੱਚ ਚੱਲ ਰਿਹਾ। ਉਹਨਾਂ ਨੇ ਜ਼ਮਾਨਤ ਦੇ ਲਈ ਹਾਈ ਕੋਰਟ 'ਚ ਪਟੀਸ਼ਨ ਪਾਈ, ਉਸ ਦੇ ਉੱਪਰ ਸੁਣਵਾਈ ਹੁੰਦੀ ਰਹੀ, ਪਰ ਰਾਹਤ ਜਿਹੜੀ ਹੈ ਉਹ ਨਹੀਂ ਮਿਲ ਪਾਈ, ਕਿਉਂਕਿ ਅਦਾਲਤ ਦਾ ਕਹਿਣਾ ਸੀ ਕਿ ਦੋਸ਼ ਜਿਹੜੇ ਹੈ ਗੰਭੀਰ ਹੈ, ਜੇਕਰ Bikram Singh Majithia ਬਾਹਰ ਜਾਂਦੇ ਆ ਜੇਲ੍ਹ ਤੋਂ ਤਾਂ ਉਹ ਜਾਂਚ ਨੂੰ ਜਿਹੜਾ ਪ੍ਰਭਾਵਿਤ ਕਰ ਸਕਦੇ ਹੈ, ਇਹ ਕਹਿਣਾ ਸੀ ਸਰਕਾਰ ਦਾ, ਵਿਜੀਲੈਂਸ ਬਿਊਰੋ ਦਾ, ਜਿਸ ਕਰਕੇ ਉਹਨਾਂ ਨੂੰ ਰਾਹਤ ਨਹੀਂ ਮਿਲ ਪਾਈ। ਤਾਂ ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਪਟੀਸ਼ਨ ਦਾਇਰ ਕੀਤੀ ਹੈ, ਉਹਦੇ ਤੇ ਅਜੇ ਸੁਣਵਾਈ ਹੋਣੀ ਹੈ। ਪਰ ਹੁਣ ਜਿਹੜੀ ਉਹਨਾਂ ਦੀ ਮੋਹਾਲੀ ਦੇ ਵਿੱਚ ਅਦਾਲਤ ਦੀ ਸੁਣਵਾਈ ਜਾਰੀ ਹੈ, ਉਸ ਦੇ ਮਾਮਲੇ ਦੇ ਵਿੱਚ ਅਹਿਮ ਖਬਰ ਆਈ ਹੈ। ਉਹਦੇ ਵਿੱਚ ਅਦਾਲਤੀ ਸੂਤਰਾਂ ਅਨੁਸਾਰ ਵਿਆਪਕ ਕੇਸ ਰਿਕਾਰਡ ਅਤੇ ਵੱਡੀ ਗਿਣਤੀ ਵਿੱਚ ਦਸਤਾਵੇਜ਼ਾਂ ਦੇ ਕਾਰਨ ਅਦਾਲਤ ਸਾਰੇ ਪਹਿਲੂਆਂ ਦੀ ਚੰਗੀ ਤਰ੍ਹਾਂ ਜਾਂਚ ਕਰ ਰਹੀ ਹੈ, ਜਿਸ ਦੇ ਨਤੀਜੇ ਵਜੋਂ ਉਹਨਾਂ ਨੇ ਕਿਹਾ ਕਿ ਵਿਜੀਲੈਂਸ ਬਿਊਰੋ ਨੇ ਇਸ ਮਾਮਲੇ ਵਿੱਚ 22 ਅਗਸਤ ਨੂੰ ਅਦਾਲਤ ਵਿੱਚ ਚਲਾਨ ਪੇਸ਼ ਕੀਤਾ ਸੀ। ਜਾਂਚ ਏਜੰਸੀ ਨੇ ਮਾਮਲੇ ਵਿੱਚ 200 ਤੋਂ ਵੱਧ ਗਵਾਹਾਂ ਦੀ ਪਹਿਚਾਣ ਕੀਤੀ ਅਤੇ ਅਦਾਲਤ ਦੇ ਸਾਹਮਣੇ 40,000 ਤੋਂ ਵੀ ਵੱਧ ਪੰਨਿਆਂ ਦੀ ਜਿਹੜੀ ਚਾਰਜ ਸ਼ੀਟ ਉਹ ਦਾਇਰ ਕੀਤੀ, ਜਿਸ ਦੇ ਵਿੱਚ ਇਹਨਾਂ ਦਸਤਾਵੇਜ਼ਾਂ ਵਿੱਚ ਬੈਂਕ ਲੈਣ ਦੇਣ, ਜਾਇਦਾਦ ਦੇ ਰਿਕਾਰਡ ਅਤੇ ਹੋਰ ਵਿੱਤੀ ਵੇਰਵੇ ਜਿਹੜੇ ਉਹ ਸ਼ਾਮਲ ਕੀਤੇ ਸਨ। ਵਿਜੀਲੈਂਸ ਬਿਊਰੋ ਦਾ ਕਹਿਣਾ ਹੈ ਕਿ ਬੇਸ਼ੱਕ ਜਾਂਚ ਦੇ ਦੌਰਾਨ ਸਾਹਮਣੇ ਆਏ ਤੱਥ ਦੋਸ਼ੀ ਦੀ ਜਾਇਦਾਦ ਉਸ ਦੀ ਜਾਣੀ ਪਛਾਣੀ ਆਮਦਨ ਨਾਲ ਮੇਲ ਨਹੀਂ ਖਾਂਦੇ, ਜਿਸ ਦੇ ਤਹਿਤ ਕਾਨੂੰਨੀ ਮੋਰਚੇ ਤੇ ਮਜੀਠੀਆ ਪਹਿਲਾਂ ਇਸ ਮਾਮਲੇ ਵਿੱਚ ਜ਼ਮਾਨਤ ਲਈ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਪਹੁੰਚ ਕਰ ਚੁੱਕੇ ਹੈ। ਕੋਈ ਰਾਹਤ ਨਾ ਮਿਲਣ ਤੋਂ ਬਾਅਦ ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਹੈ ਉਹ ਪਟੀਸ਼ਨ ਦਾਇਰ ਕੀਤੀ ਹੈ, ਜਿਸ ਦੀ ਸੁਣਵਾਈ ਅਜੇ ਅਗਲੀ 19 ਜਨਵਰੀ ਨੂੰ ਹੋਣੀ ਹੈ ਸੁਪਰੀਮ ਕੋਰਟ ਦੇ ਵਿੱਚ। ਪਰ ਜਿਹੜੀ ਮੋਹਾਲੀ ਦੀ ਅਦਾਲਤ ਦੇ ਵਿੱਚ ਸੁਣਵਾਈ ਚੱਲ ਰਹੀ ਹੈ, ਜਿਸ ਦੇ ਵਿੱਚ ਉਹਨਾਂ ਦੇ ਉੱਪਰ ਦੋਸ਼ ਤੈਅ ਹੋਣੇ ਹੈ, ਉਹ ਅਦਾਲਤ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਉਸ ਦੇ ਦੋਸ਼ ਤੈਅ ਕਰਨ ਦੀ ਪ੍ਰਕਿਰਿਆ ਅਜੇ ਤੱਕ ਪੂਰੀ ਜਿਹੜੀ ਹੈ ਉਹ ਨਹੀਂ ਹੋਈ, ਕਿਉਂਕਿ 40,000 ਪੰਨਿਆਂ ਦੀ ਚਾਰਜ ਸ਼ੀਟ ਨੂੰ ਜਿਹੜਾ ਪੂਰੀ ਤਰ੍ਹਾਂ ਜਾਂਚਿਆ ਪਰਖਿਆ ਜਾ ਰਿਹਾ ਹੈ ਕਿ ਉਹਨਾਂ ਦੇ ਵਿੱਚ ਜਿਹੜੇ ਦੋਸ਼ ਲੱਗੇ ਹੈ ਉਹ ਬਿਲਕੁਲ ਸਹੀ ਹਨ। ਇਹ ਅਜੇ ਪ੍ਰਕਿਰਿਆ ਚੱਲ ਰਹੀ ਹੈ, ਜਿਸ ਦੇ ਕਰਕੇ ਉਹਨਾਂ ਦੇ ਉੱਪਰ ਜਿਹੜੇ ਦੋਸ਼ ਹੈ ਉਹ ਤੈਅ ਨਹੀਂ ਹੋ ਪਾਏ, ਜਿਸ ਨੂੰ ਲੈ ਕੇ ਅਦਾਲਤ ਨੇ ਹੁਣ ਇਸ ਮਾਮਲੇ ਦੀ ਜਿਹੜੀ ਸੁਣਵਾਈ ਹੈ ਉਹ 3 ਜਨਵਰੀ ਨਿਰਧਾਰਤ ਕਰ ਦਿੱਤੀ ਹੈ। 3 ਜਨਵਰੀ ਨੂੰ ਹੁਣ ਇਹ ਦੇਖਿਆ ਜਾਏਗਾ ਕਿ ਜੇਕਰ ਉਹਨਾਂ ਦੇ ਉੱਪਰ ਦੋਸ਼ ਜਿਹੜੇ ਹੈ ਉਹ ਤੈਅ ਹੋ ਜਾਂਦੇ ਹੈ ਤਾਂ Bikram Singh Majithia ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਸਜ਼ਾ ਵੀ ਹੋ ਸਕਦੀ ਹੈ। ਜੇਕਰ ਵਿਜੀਲੈਂਸ ਦੇ ਲਾਏ ਹੋਏ ਦੋਸ਼ਾਂ ਨੂੰ ਉਹਨਾਂ ਦਾ ਵਕੀਲ ਸਾਬਤ ਨਹੀਂ ਕਰ ਪਾਉਂਦਾ, ਜਿਵੇਂ ਕਿ ਦੱਸਿਆ ਜਾ ਰਿਹਾ ਕਿ ਤੱਥਾਂ ਦੇ ਨਾਲ ਮੇਲ ਜਿਹੜੇ ਹੈ ਰਿਕਾਰਡ ਖਾ ਨਹੀਂ ਰਹੇ, ਜਿਸ ਦੇ ਕਰਕੇ ਹੋ ਸਕਦਾ ਹੈ ਕਿ ਉਹਨਾਂ ਨੂੰ ਜਿਹੜੀ ਅਦਾਲਤ ਵੱਲੋਂ ਜ਼ਮਾਨਤ ਵੀ ਮਿਲ ਸਕਦੀ ਹੈ। ਇਸ ਦੇ ਸਬੰਧ ਦੇ ਵਿੱਚ 3 ਜਨਵਰੀ ਦੀ ਜਿਹੜੀ ਤਰੀਕ ਉਹ ਕਾਫੀ ਅਹਿਮ ਮੰਨੀ ਜਾ ਰਹੀ ਹੈ। ਇਸ ਦਿਨ ਜੋ ਵੀ ਫੈਸਲਾ ਆਏਗਾ, ਅਗਰ Bikram Singh Majithia ਦੇ ਹੱਕ 'ਚ ਆਉਂਦਾ ਤਾਂ ਉਹਨਾਂ ਨੂੰ ਰਾਹਤ ਮਿਲੇਗੀ, ਅਗਰ ਦੋਸ਼ ਤੈਅ ਹੋ ਜਾਂਦੇ ਹੈ ਤਾਂ ਫਿਰ ਉਹਨਾਂ ਲਈ ਮੁਸ਼ਕਲਾਂ ਉਸੇ ਤਰੀਕੇ ਨਾਲ ਅੱਗੇ ਵੀ ਬਣੀਆਂ ਰਹਿਣਗੀਆਂ। ਇਹ ਹੁਣ 3 ਜਨਵਰੀ ਨੂੰ ਪਤਾ ਲੱਗੇਗਾ। ਉਸ ਦਿਨ ਜੋ ਅਪਡੇਟ ਹੋਏਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਧੰਨਵਾਦ।